ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ ਆਇਓ, ਸਾਰੇ ਠੀਕ ਠਾਕ ਹੋਵੋਗੇ। ਤੇ ਅਮਰੀਕਾ ਦੇ ਵਿੱਚ ਲੋਕ ਕਿਉਂ ਉਤਰੇ ਆ ਸੜਕਾਂ ਦੇ ਉੱਤੇ, ਸਭ ਤੋਂ ਵੱਡਾ ਸਵਾਲ, ਕਿਉਂਕਿ ਟਰੰਪ ਸਾਹਿਬ ਦਾ ਵਿਰੋਧ ਹੋ ਰਿਹਾ ਹੈ, ਨੋ ਕਿੰਗਸ ਦੇ ਨਾਰੇ ਲੱਗ ਰਹੇ ਆ, ਸਾਡੇ ਇੱਥੇ ਕੋਈ ਵੀ ਕਿੰਗ ਨਹੀਂ, ਨਾ ਹੀ ਕਿੰਗ ਦਾ ਕੋਈ ਰਾਜ ਹੋਏਗਾ। ਇਹ ਲੋਕ ਕਿਉਂ ਸੜਕਾਂ ਦੇ ਉੱਤੇ ਉਤਰੇ ਆ, ਜਦ ਕਿ ਟਰੰਪ ਸਾਹਿਬ ਨੇ ਜਦੋਂ ਦੀ ਸਹੁੰ ਖਾਧੀ, ਉਹਨੇ ਇਹੀ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਅਮਰੀਕੀ ਹੋਣਗੇ, ਇੱਥੋਂ ਦੇ ਸਿਟੀਜ਼ਨ ਹੋਣਗੇ, ਬਾਕੀ ਮੈਂ ਬਾਅਦ ਦੇ ਲਈ ਬਾਅਦ ਦੇ ਵਿੱਚ ਸੋਚੂੰਗਾ। ਜੋ ਟਰੰਪ ਕਰ ਰਿਹਾ, ਉਹ ਆਪਣੇ ਵੱਲੋਂ ਅਮਰੀਕਾ ਦੇ ਲੋਕਾਂ ਲਈ ਹੀ ਕਰ ਰਿਹਾ ਸੀ, ਜੋ ਕੁਝ ਕਰ ਰਿਹਾ ਸੀ। ਪਰ ਹੁਣ ਰੈਲੀਆਂ ਕਿਉਂ ਹੋਣ ਲੱਗੀਆਂ? ਕਿਉਂ ਲੋਕ ਵਿਰੁੱਧ ਹੋਏ ਟਰੰਪ ਦੇ? ਕੀ ਹੋ ਸਕਦਾ ਹੈ ਟਰੰਪ ਦਾ ਵੀ ਤਖਤਾ ਪਲਟ? ਕੀ ਹੋਏਗਾ? ਕਿ ਇਹ ਲੋਕ ਜੋ ਸੜਕਾਂ ਦੇ ਉਤਰੇ, ਇਮੀਗ੍ਰੈਂਟਸ ਦੇ ਹੱਕ ਦੇ ਵਿੱਚ ਉਤਰੇ ਆ ਕਿ ਇਹਨਾਂ ਨੂੰ ਨਾ ਇੱਥੋਂ ਕੱਢਿਆ ਜਾਵੇ? ਕਿ ਇਹ ਲੋਕ ਜੋ ਕਿ ਇਹ ਟਰੱਕੀ ਦੇ ਸੀਡੀਐਲ ਲਾਇਸੈਂਸ ਬੰਦ ਕੀਤੇ ਇਹਨਾਂ ਨੇ ਬਣਨੇ, ਉਹਨਾਂ ਦੇ ਹੱਕ ਦੇ ਵਿੱਚ ਉਤਰੇ ਆ? ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਆਪਾਂ ਇਹਦੇ ਬਾਰੇ ਪੂਰੀ ਐਕਸਪਲੇਨ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਅਕਸਰ ਕਿਉਂ ਸੜਕਾਂ ਦੇ ਉੱਤੇ ਉਤਰੇ, ਕਿਉਂ ਮਜਬੂਰ ਹੋਏ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਪਰ ਆ ਗਏ ਆ ਤੇ ਇਹਦੀ ਕੀ ਵਜ੍ਹਾ। ਤੇ ਆਪਾਂ ਗੱਲ ਕਰਦੇ ਇਹਦੇ ਬਾਰੇ, ਪਰ ਉਸ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਗੱਲ ਕਰਦੇ ਆ ਕਿ ਅਮਰੀਕਾ ਦੀ ਇਦਾਂ ਦੀ ਕੋਈ ਵੀ ਸਟੇਟ ਨਹੀਂ, ਕੋਈ ਵੀ ਸ਼ਹਿਰ ਨਹੀਂ, ਕੋਈ ਵੀ ਸਿਟੀ ਨਹੀਂ ਜਿੱਥੇ ਲੋਕ ਸੜਕਾਂ ਦੇ ਉੱਤੇ ਨਹੀਂ ਉਤਰੇ। ਦੋ ਹਜ਼ਾਰ ਤੋਂ ਛੱਬੀ ਸੌ ਦੇ ਵਿੱਚ ਵਿੱਚ ਰੈਲੀਆਂ ਦੱਸੀਆਂ ਜਾ ਰਹੀਆਂ ਜਿਹੜੀਆਂ ਨਿਕਲੀਆਂ ਤੇ ਜਿਨ੍ਹਾਂ ਦੇ ਵਿੱਚ ਰਿਕਾਰਡ ਤੋੜ ਇਕੱਠ ਹੋ ਗਿਆ। ਅੱਜ ਤੱਕ ਅਮਰੀਕਾ ਦੀ ਹਿਸਟਰੀ ਦੇ ਵਿੱਚ ਇਦਾਂ ਦਾ ਇਕੱਠ ਕਦੇ ਵੀ ਨਹੀਂ ਹੋਇਆ ਕਿ ਲੋਕ ਆਪਣੇ ਆਪ ਪ੍ਰੋਟੈਸਟ ਕਰਨ ਸੜਕਾਂ ਦੇ ਉਤਰੇ ਤੇ ਸੱਤਰ ਲੱਖ ਲੋਕ ਦੱਸੇ ਜਾ ਰਹੇ ਆ, ਸੱਤ ਮਿਲੀਅਨ ਲੋਕ ਸੜਕਾਂ ਦੇ ਉੱਤੇ ਉਤਰੇ ਆ ਕਿ ਟਰੰਪ ਦੇ ਵਿਰੋਧ ਦੇ ਵਿੱਚ, ਸਰਕਾਰ ਦੇ ਵਿਰੋਧ ਦੇ ਵਿੱਚ ਕਿਉਂ ਉਤਰੇ ਆ, ਜਦ ਕਿ ਟਰੰਪ ਤਾਂ ਉਹਨਾਂ ਲਈ ਕੰਮ ਕਰ ਰਿਹਾ ਵਾ, ਪਰ ਇਹਦੀਆਂ ਨੀਤੀਆਂ ਕੀ ਜੋ ਕਿ ਲੋਕਾਂ ਨੂੰ ਪਸੰਦ ਨਹੀਂ ਆ ਰਹੀ। ਸਭ ਤੋਂ ਵੱਡੀ ਨੀਤੀ ਤਾਂ ਇਹਦੀ ਇਹੀ ਪਸੰਦ ਨਹੀਂ ਆ ਰਹੀ ਲੋਕਾਂ ਨੂੰ ਕਿ ਜਿਹੜੇ ਕਿ ਇਹ ਹਰ ਇੱਕ ਦੇਸ਼ ਨਾਲ ਲੜ ਰਿਹਾ, ਹਰ ਇੱਕ ਕੰਟਰੀ ਦੇ ਨਾਲ ਇਹ ਕਿੜ ਕੱਢ ਰਿਹਾ, ਆਪਣੀ ਟੈਰਿਫ ਤੇ ਟੈਰਿਫ ਲਾਈ ਜਾ ਰਿਹਾ, ਤੇ ਜਿਹਦੇ ਨਾਲ ਉਹ ਕੰਟਰੀਆਂ ਵੀ ਉਲਟ ਬਾਰ ਦੇ ਵਿੱਚ ਆਪਣਾ ਟੈਰਿਫ ਵਧਾ ਰਹੀਆਂ, ਜਿਹਦੇ ਨਾਲ ਮਹਿੰਗਾਈ ਹੋਣਾ ਸਟਾਰਟ ਹੋ ਗਈ। ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਮੂਹਰੇ ਫੈਸਟੀਵਲ ਆ ਰਿਹਾ ਅਮਰੀਕਾ ਦੇ ਤੇ ਜਿਹਦੇ ਵਿੱਚ ਲੋਕਾਂ ਦੀਆਂ ਜੇਬਾਂ ਤੇ ਹੁਣ ਡਾਕਾ ਪੈ ਰਿਹਾ। ਲੋਕ ਸੋਚ ਰਹੇ ਆ ਕਿ ਅਸੀਂ ਆਪਣੇ ਫੈਸਟੀਵਲ ਹੁਣ ਕਿਸ ਤਰ੍ਹਾਂ ਬਣਾਈਏ, ਕਿਉਂਕਿ ਟੈਰਿਫ ਇੰਨਾ ਜ਼ਿਆਦਾ ਹੋ ਗਿਆ, ਇੰਨੇ ਜ਼ਿਆਦਾ ਟੈਕਸਸ ਵੱਧ ਗਏ, ਰੇਟ ਮਹਿੰਗੇ ਹੋ ਗਏ, ਹਰ ਇੱਕ ਚੀਜ਼ ਦਾ ਪ੍ਰਾਈਸ ਅਪ ਹੋਇਆ। ਸੋ ਸਭ ਤੋਂ ਵੱਡਾ ਕਾਰਨ ਇਹੀ ਆ। ਤੇ ਦੂਜਾ ਕਾਰਨ ਇਹ ਆ ਕਿ ਜਿਸ ਤਰ੍ਹਾਂ ਇਹ ਆਪਣੀ ਆੜ ਤੇ ਆਪਣੀ ਹਰ ਇੱਕ ਚੀਜ਼ ਦੇ ਵਿੱਚ ਉਹ ਮੈਂ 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 ਰੱਖਦਾ ਕਿ ਜੋ ਮੈਂ ਕਰਤਾ ਉਹ ਸਹੀ ਕਰਤਾ, ਕਿਸੇ ਦੂਜੇ ਬੰਦੇ ਦੀ ਸੁਣਦਾ ਨਹੀਂ, ਤੇ ਉਸ ਚੀਜ਼ ਨੂੰ ਵੀ ਲੋਕਾਂ ਨੇ ਪਸੰਦ ਨਹੀਂ ਕੀਤਾ ਤੇ ਜਿਹਦੇ ਕਰਕੇ ਇਸ ਦੇ ਵਿਰੁੱਧ ਦੇ ਵਿੱਚ ਲੋਕ ਖੜੇ ਹੋ ਗਏ। ਬਾਕੀ ਜੋ ਵੀ ਇਹਦੇ ਫੈਸਲੇ ਆ ਰਹੇ ਆ, ਇਮੀਗ੍ਰੈਂਟਸ ਨੂੰ ਜਿਸ ਤਰ੍ਹਾਂ ਇਹ ਟਰੀਟ ਕਰ ਰਿਹਾ, ਜੋ ਇਹ ਆਈਸ ਦੀਆਂ ਰੇਡਾਂ ਪੈ ਰਹੀਆਂ, ਕਿਸੇ ਨੂੰ ਵੀ ਨਹੀਂ ਦੇਖਿਆ ਜਾ ਰਿਹਾ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਕਿਸੇ ਦੀ ਉਮਰ ਦਾ ਲਿਹਾਜ਼ ਨਹੀਂ ਕੀਤਾ ਜਾ ਰਿਹਾ, ਕਿਸੇ ਵੀ ਫੀਮੇਲ ਜਾਂ ਮੇਲ ਦੇ ਵਿੱਚ ਫਰਕ ਨਹੀਂ ਸਮਝਿਆ ਜਾ ਰਿਹਾ, ਉਹਨੂੰ ਝਪਟਾ ਮਾਰ ਕੇ ਕ੍ਰਿਮੀਨਲ ਦੇ ਤਰ੍ਹਾਂ ਉਹਨੂੰ ਵਿੱਚ ਸਿਟੀਆਂ ਦੇ, ਸ਼ਹਿਰੀ ਇਲਾਕਿਆਂ ਦੇ ਵਿੱਚ ਫੜਿਆ ਜਾ ਰਿਹਾ, ਹਰ ਕੋਈ ਉੱਥੇ ਬੱਚਾ, ਹਰ ਕੋਈ ਦੇਖ ਰਿਹਾ ਇਸ ਚੀਜ਼ ਦੀ ਹਰਕਤ ਨੂੰ। ਸੋ ਇਸ ਚੀਜ਼ ਨੂੰ ਵੀ ਕਿਤੇ ਨਾ ਕਿਤੇ ਨਕਾਰਤਾ ਉੱਥੋਂ ਦੇ ਲੋਕਾਂ ਨੇ, ਕਿਉਂਕਿ ਪਿੱਛੇ ਜੇ ਸਰਵੇ ਵੀ ਆਇਆ ਸੀਗਾ ਜਿੱਥੇ ਕਿ ਉਹ ਲੋਕਾਂ ਨੇ ਕਿਹਾ ਕਿ ਠੀਕ ਆ, ਜੋ ਸਖਤੀ ਕਰਨੀ ਆ ਬਾਰਡਰ ਦੇ ਉੱਤੇ ਉਹ ਜ਼ਰੂਰ ਕੀਤੀ ਜਾਵੇ ਔਰ ਹਰ ਇੱਕ ਕੰਟਰੀ ਦਾ ਆਪਣਾ ਰਾਈਟ ਆ, ਹੱਕ ਵੀ ਆ, ਹਰ ਕੋਈ ਉਹਦੇ ਨਾਲ ਖੜਦਾ ਕਿ ਸਾਡੇ ਦੇਸ਼ ਦੇ ਬਾਰਡਰ ਸਿਕਿਉਰ ਹੋਣ। ਪਰ ਜਦੋਂ ਚੀਜ਼ਾਂ ਸ਼ਹਿਰ ਦੇ ਅੰਦਰ ਹੋਣ ਲੱਗ ਜਾਣਾ, ਇੱਦਾਂ ਦਾ ਹੋ ਹੋ ਜਾਵੇ ਕਿ ਹਰ ਕੋਈ ਡਰੇ ਦੇਖ ਕੇ, ਤਾਂ ਉਹ ਚੀਜ਼ ਨੂੰ ਕੋਈ ਵੀ ਚੰਗਾ ਨਹੀਂ ਸਮਝਦਾ। ਸੋ ਇਸ ਚੀਜ਼ ਨੂੰ ਵੀ ਬਹੁਤ ਨੈਗੇਟਿਵ ਲਿੱਤਾ ਲੋਕਾਂ ਨੇ, ਜੋ ਕਿ ਇਸ ਦਾ ਵਿਰੁੱਧ ਲੋਕ ਖੜੇ ਹੋ ਗਏ ਸੜਕਾਂ ਦੇ ਉੱਤੇ। ਤੇ ਦੂਜੀ ਗੱਲ ਹੈ, ਹਰ ਕੋਈ ਉਹ ਕਾਫੀ ਸ਼ਾਪ, ਕੋਈ ਰੈਸਟੋਰੈਂਟ, ਕਿਸੇ ਦਾ ਵੀ ਕੋਈ ਬਿਜ਼ਨਸ ਇੱਦਾਂ ਦਾ ਨਹੀਂ ਛੱਡਿਆ ਜਿੱਥੇ ਕਿ ਇਹਨਾਂ ਨੇ ਆਈਸ ਨੇ ਭੱਜ ਭੱਜ ਕੇ ਰੇਡਾਂ ਨਹੀਂ ਕੀਤੀਆਂ। ਔਰ ਆਈਸ ਨੂੰ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਆਈਸ ਨੂੰ ਟਰੰਪ ਨੇ ਸਾਫ਼-ਸਾਫ਼ ਕਿਹਾ, ਅਸਾਈਨਮੈਂਟਾਂ ਤੱਕ ਦੇਤੀਆਂ ਹੋਈਆਂ ਕਿ ਮੈਨੂੰ ਇੰਨੇ ਬੰਦੇ ਡਿਪੋਰਟ ਕਰਨੇ, ਇੰਨੇ ਬੰਦੇ ਮੈਨੂੰ ਡਿਟੇਨ ਚਾਹੀਦੇ ਆ, ਮੈਂ ਇੰਨੇ ਬੰਦਿਆਂ ਨੂੰ ਕੱਢਣਾ ਇੱਥੇ। ਤੇ ਸੋ ਉਹੀ ਚੀਜ਼ ਕੀਤੀ ਜਾ ਰਹੀ ਹੈ। ਤੇ ਬਾਕੀ ਜਿਹੜੀ ਇੱਕ ਹੋਰ ਵੀ ਸਭ ਤੋਂ ਵੱਡਾ ਇੱਕ ਪਰਦਾ ਫਾਸ਼ ਹੋਇਆ ਕਿ ਟਰੰਪ ਜੋ ਕਰ ਰਿਹਾ ਸੋਸ਼ਲ ਮੀਡੀਆ ਤੇ ਦਿਖਾਵਾ ਜ਼ਿਆਦਾ ਕਰ ਰਿਹਾ, ਜਾਂ ਕਿ ਅਸਲ ਦੇ ਵਿੱਚ ਕੁਝ ਵੀ ਨਹੀਂ ਹੋ ਰਿਹਾ। ਸੁਣਨ ਦੇ ਵਿੱਚ ਇਹ ਵੀ ਆਇਆ ਕਿ ਓਬਾਮਾ ਦੇ ਟਾਈਮ ਇਸ ਤੋਂ ਜ਼ਿਆਦਾ ਲੋਕ ਡਿਪੋਰਟ ਕੀਤੇ ਸੀਗੇ, ਪਰ ਉਹ ਚੀਜ਼ਾਂ ਸੁਰਖੀਆਂ ਜਾਂ ਅੰਕੜੇ ਉਹਨੇ ਕੁਝ ਵੀ ਸ਼ੋਅ ਨਹੀਂ ਕੀਤਾ ਸੀ, ਜੋ ਕਿ ਹੁਣ ਟਰੰਪ ਇਸ ਟਾਈਮ ਦੇ ਉੱਪਰ ਕਰ ਰਿਹਾ। ਇਹਦੇ ਵਿੱਚ ਜ਼ਿਆਦਾ ਫੜੋ ਫੜਾਈ ਚੱਲ ਰਹੀ ਆ, ਜ਼ਿਆਦਾ ਸ਼ੋਸ਼ੇਬਾਜ਼ੀ ਦਿਖਾਈ ਜਾ ਰਹੀ ਹੈ, ਪਰ ਅਸਲ ਦੇ ਵਿੱਚ ਕੁਝ ਵੀ ਨਹੀਂ ਇਹਦੇ ਅੰਦਰ। ਕਿਤੇ ਨਾ ਕਿਤੇ ਲੋਕਾਂ ਦੀਆਂ ਜੇਬਾਂ ਦੇ ਉੱਤੇ ਵੀ ਡਾਕਾ ਪੈ ਗਿਆ, ਜਿਹੜੇ ਕਿ ਇਹ ਹਰ ਇੱਕ ਕੰਟਰੀ ਦੇ ਨਾਲ ਇਹ ਕਿਹੜ ਕੱਢਦਾ ਆਪਣੀ, ਉਹਦੇ ਉੱਪਰ ਜ਼ਬਰਦਸਤੀ ਕੋਈ ਸੋਚਦਾ ਨਹੀਂ, ਕੋਈ ਵਿਚਾਰ ਨਹੀਂ, ਟੈਰਿਫ ਲਾਏ ਜਾਂਦੇ ਆ, ਟੈਕਸ ਵਧਾਏ ਜਾਂਦੇ ਆ ਤੇ ਉਲਟਾ ਜਵਾਬ ਦੇ ਵਿੱਚ ਉਹ ਕੰਟਰੀ ਵੀ ਇਹਦੇ ਉੱਤੇ ਟੈਕਸ ਲਾਉਂਦੀ ਆ, ਟੈਰਿਫ ਲਾਉਂਦੀ ਆ, ਜਿਹਦੇ ਨਾਲ ਮਹਿੰਗਾਈ ਹੋ ਰਹੀ ਹੈ। ਤੇ ਮਹਿੰਗਾਈ ਹੋਣ ਦੇ ਨਾਲ ਸਭ ਤੋਂ ਜ਼ਿਆਦਾ ਉੱਥੋਂ ਦੇ ਲੋਕ, ਉੱਥੋਂ ਦੇ ਵਸਨੀਕ ਹੀ ਮਾਂਜੇ ਜਾ ਰਹੇ ਆ, ਉਹਨਾਂ ਦੀਆਂ ਜੇਬਾਂ ਤੇ ਡਾਕਾ ਪੈ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਹੁਣ ਫੈਸਟੀਵਲ ਆ ਉੱਥੇ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਨਿਊ ਈਅਰ ਵੀ ਆਉਣ ਵਾਲਾ, ਹੈਲੋਵਿਨ ਡੇ ਵੀ ਇਹਨਾਂ ਦਾ ਆਉਣ ਵਾਲਾ। ਸੋ ਉਹਦੇ ਨਾਲ ਹੁਣ ਲੋਕ ਡਰ ਰਹੇ ਆ ਕਿ ਅਸੀਂ ਆਪਣਾ ਤਿਉਹਾਰ ਕਿੱਦਾਂ ਮਨਾਈਏ, ਕਿਉਂਕਿ ਜਦੋਂ ਵੀ ਉਹ ਮਾਰਕੀਟ ਦੇ ਵਿੱਚ ਜਾਂਦੇ ਆ ਤਾਂ ਉਹ ਆਪਣੀ ਜੇਬ ਵੱਲ ਦੇਖਦੇ ਆ, ਆਪਣੇ ਕਾਰਡ ਵੱਲ ਦੇਖਦੇ ਆ ਕਿ ਕਿੰਨੇ ਪੈਸੇ ਤੇ ਕਿੰਨੇ ਅਸੀਂ ਖਰਚੀਏ। ਸੋ ਉਹ ਇਸ ਚੀਜ਼ ਦਾ ਜ਼ਿੰਮੇਵਾਰ ਕਿਤੇ ਨਾ ਕਿਤੇ ਟਰੰਪ ਨੂੰ ਮੰਨਦੇ ਆ, ਜਿਹਦੇ ਕਰਕੇ ਲੋਕ ਸੜਕਾਂ ਤੇ ਉੱਤੇ ਉਤਰੇ ਆ। ਤੇ ਇਹਦੇ ਬਾਰੇ ਸੋਚਿਆ ਜਾ ਰਿਹਾ ਕਿ ਹੁਣ ਤਖਤਾ ਪਲਟ ਹੋ ਜਾਏਗਾ, ਟਰੰਪ ਸਾਹਿਬ ਉਤਰਨਗੇ ਥੱਲੇ, ਲੋਕ ਜਿਹੜੇ ਕਿੰਨੇ ਸੜਕਾਂ ਤੇ ਆਏ ਆ। ਸੋ ਇਹਦੇ ਵਿੱਚ ਟਾਈਮ ਹੋਰ ਲੱਗੇਗਾ ਹਲੇ, ਕਿਉਂਕਿ ਹੁਣ ਜਿਸ ਤਰ੍ਹਾਂ ਦੀ ਇਹ ਰਾਜਨੀਤੀ ਹੋ ਰਹੀ ਹੈ, ਇਹਦੇ ਨਾਲ ਟੈਰਿਫ ਤੇ ਟੈਰਿਫ ਵਧਾਏ ਜਾ ਰਿਹਾ, ਕੋਈ ਇਸ ਕੰਟਰੀ ਦੇ ਉੱਪਰ ਵਧਾ ਰਿਹਾ, ਕਦੇ ਇਹ ਕਿਸੇ ਦੇ ਉੱਪਰ ਵਧਾ ਰਿਹਾ। ਇਹਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜ਼ਿਆਦਾ ਲਾਸ ਹੋਏਗਾ, ਹੋਰ ਵੀ ਜ਼ਿਆਦਾ ਮਹਿੰਗਾਈ ਹੋਏਗੀ। ਇਹ I hope ਹੋਰ ਲੋਕ ਵੀ ਸੜਕਾਂ ਦੇ ਉੱਤੇ ਉਤਰਨਗੇ, ਕਿਉਂਕਿ ਇਹ ਰੈਲੀਆਂ ਪਹਿਲੀ ਵਾਰ ਤਾਂ ਹੈ ਨਹੀਂ, ਇਹ ਪਹਿਲਾਂ ਵੀ ਹੋਈਆਂ ਸੀ, ਜੂਨ ਦੇ ਵਿੱਚ ਵੀ ਹੋਈਆਂ ਸੀ, ਜੁਲਾਈ ਦੇ ਵਿੱਚ ਵੀ ਹੋਈਆਂ ਦੀਆਂ, ਪਰ ਜੋ ਇਸ ਵਾਰ ਹੋ ਰਹੀਆਂ ਉਹਨਾਂ ਨੇ ਰਿਕਾਰਡ ਪਿਛਲੇ ਸਾਰੇ ਤੋੜ ਦਿੱਤੇ ਆ। ਪਰ ਟਰੰਪ ਸਾਹਿਬ ਨੂੰ ਇਸ ਚੀਜ਼ ਦੇ ਬਾਰੇ ਕੁਝ ਵੀ ਅਜੇ ਤੱਕ ਕਹਿਣਾ ਸੁਣਨੇ ਦੇ ਵਿੱਚ ਨਹੀਂ ਆਇਆ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਤੁਸੀਂ ਦੇਖ ਸਕਦੇ ਆ ਕਿ ਉਹਦੇ ਵਿੱਚ ਕੀ ਦਿਖਾਇਆ ਜਾ ਰਿਹਾ, ਕੀ ਸੰਦੇਸ਼ਾ ਦਿੱਤਾ ਜਾ ਰਿਹਾ। ਪਰ ਜਿਹੜੇ ਟਰੰਪ ਦੇ ਸਮਰਥਕ ਆ ਉਹ ਇਹਨਾਂ ਰੈਲੀਆਂ ਨੂੰ ਐਂਟੀ ਅਮਰੀਕਾ ਦਾ ਨਾਮ ਦੇ ਰਹੇ ਆ, ਤੇ ਜਿਹੜੇ ਰੈਲੀਆਂ ਹੋ ਰਹੀਆਂ ਉਹ ਨੋ ਕਿੰਗਸ ਇਨ ਅਮਰੀਕਾ ਦਾ ਨਾਂ ਦੇ ਰਹੇ ਆ ਇਸ ਨੂੰ। ਤੇ ਬਾਕੀ ਆਉਣ ਵਾਲੇ ਦਿਨਾਂ 'ਚ ਦੇਖੋ ਕੀ ਹੋਏਗਾ, ਕਿ ਹੁਣ ਜਿਹੜੀਆਂ ਹੈਗੇ ਇਮੀਗ੍ਰਾਂਟ ਦੇ ਉੱਪਰ ਰੇਡਾਂ ਹੋ ਰਹੀਆਂ ਆਈਸ ਦੀਆਂ, ਘਟਣਗੀਆਂ ਜਾਂ ਨਹੀਂ, ਕੀ ਰਾਹਤ ਰਾਹਤ ਮਿਲੇਗੀ ਪੰਜਾਬੀਆਂ ਨੂੰ ਜਾਂ ਨਹੀਂ ਮਿਲੇਗੀ, ਇਹਦੇ ਬਾਰੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਕਿ ਟਰੰਪ ਸਾਹਿਬ ਕੁਝ ਫੈਸਲੇ ਨਰਮਾਈ ਨਾਲ ਲੈਂਦੇ ਆ ਹੁਣ ਤੇ ਜਿਹੜੀਆਂ ਰੈਲੀਆਂ ਹੋ ਰਹੀਆਂ ਇਹਨਾਂ ਨੂੰ ਸੋਚਦੇ ਆ, ਸੀਰੀਅਸ ਲੈਂਦੇ ਆ, ਜਾਂ ਫਿਰ ਜਿੱਦਾਂ ਦੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਆ ਰਹੀਆਂ ਇਸ ਤੇ ਤਰ੍ਹਾਂ ਕੰਮ ਕਰਦੇ ਰਹਿਣਗੇ। ਇਹ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਪਤਾ ਲੱਗ ਜਾਏਗਾ। ਬਹੁਤ ਲੋਕ ਸੋਚ ਰਹੇ ਆ ਕਿ ਹੁਣ ਸੀਡੀਐਲ ਜਾਓ, ਇਹਨਾਂ ਦਾ ਨਵਾਂ ਲਾ ਆ, ਉਹ ਵਾਪਸ ਆ ਜਾਏਗਾ। ਉਹਦੇ ਬਾਰੇ ਵੀ ਨਹੀਂ, ਉਹ ਨਹੀਂ ਹੋਣਾ, ਉਹ ਸੇਮ ਉੱਦਾਂ ਹੀ ਆ ਤੇ ਇਹ ਹਲੇ ਤੱਕ ਵੀ ਆਈਸ ਦੀਆਂ ਜੋ ਰੇਡਾਂ ਹੁਣ ਵਾਲੇ ਦਿਨਾਂ 'ਚ ਵੀ ਉੱਦਾਂ ਹੈ, ਕਿਉਂਕਿ ਜਿਹੜੀਆਂ ਕਿ ਰੈਲੀਆਂ ਕੱਢੀਆਂ ਗਈਆਂ ਇਹਦੇ ਵਿੱਚ ਕੋਈ ਵੀ ਇਮੀਗ੍ਰਾਂਟਸ, ਆਪਣਾ ਭਾਈਚਾਰਾ ਪੰਜਾਬੀ ਕੋਈ ਵੀ ਸ਼ਮੂਲੀਅਤ ਨਹੀਂ ਕਰ ਰਿਹਾ। ਉਹਦੀ ਵਜ੍ਹਾ ਸਿਰਫ ਸਿਰਫ ਇੱਕ ਹੀ ਆ ਕਿ ਲੋਕ ਡਰਦੇ ਆ ਕਿ ਇਹ ਲੋਕਾਂ ਕੋਲ ਇੱਥੋਂ ਦੇ ਡਾਕੂਮੈਂਟ ਹੈਗੇ ਆ, ਸਿਟੀਜ਼ਨ ਹੈਗੇ ਆ, ਕੱਲ੍ਹ ਨੂੰ ਕੁਛ ਵੀ ਪੁਲਿਸ ਨੇ ਇਹਨਾਂ ਨੂੰ ਫੜਿਆ, ਆਈਸ ਨੇ ਇਹਨਾਂ ਨੂੰ ਚੁੱਕਿਆ ਤਾਂ ਇਹ ਥੋੜੇ ਦਿਨਾਂ ਦੇ ਵਿੱਚ ਵਿੱਚ ਵਾਪਸ ਆ ਜਾਣਗੇ, ਬਾਹਰ ਆ ਜਾਣਗੇ। ਪਰ ਅਗਰ ਅਸੀਂ ਹੱਥ ਲੱਗ ਗਏ ਆਈਸ ਦੇ, ਸਾਨੂੰ ਡਿਟੇਨ ਕਰ ਲਿਆ, ਤਾਂ ਸਾਡਾ ਆਉਣਾ ਬਾਹਰ ਮੁਸ਼ਕਿਲ ਆ, ਕਿਉਂਕਿ ਅੱਜ ਤੱਕ ਮੈਨੂੰ ਨਹੀਂ ਲੱਗਾ ਜਿੰਨਿਆਂ ਨੂੰ ਡਿਟੇਨ ਕੀਤਾ ਗਿਆ ਕੋਈ ਬਾਹਰ ਆਇਆ। ਕਿ ਕਿੰਨੇ ਬੰਦਿਆਂ ਨੂੰ, ਆਪਣੇ ਬਿਜ਼ਨਸਮੈਨ ਸੀਗੇ ਉਹ ਐਡੇ ਐਡੇ, ਉਹਨਾਂ ਦਾ ਐਡਾ ਐਡਾ ਕਾਰੋਬਾਰ ਸੀਗਾ, ਉਹ ਹਲੇ ਤੱਕ ਬਾਹਰ ਨਹੀਂ ਆਏ। ਤੀਹ ਤੀਹ ਸਾਲਾਂ ਤੋਂ ਇੱਥੇ ਰਹਿ ਰਹੇ ਸੀ। ਭਾਈ ਸਾਹਿਬ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦੇ ਸੀ, ਰਾਗੀ ਭਾਈ ਸਾਹਿਬ ਸੀ, ਉਹ ਤੀਹ ਸਾਲ ਤੋਂ ਇੱਥੇ ਰਹਿ ਰਹੇ ਸੀ, ਉਹ ਵੀ ਹਲੇ ਤੱਕ ਬਾਹਰ ਨਹੀਂ ਆਏ, ਡੈਪੂਟੇਸ਼ਨ ਲੱਗੀ ਆ। ਸੋ ਲੋਕ ਇਸ ਚੀਜ਼ ਤੋਂ ਡਰ ਰਹੇ ਆ, ਸੋ ਤਾਂ ਕਰਕੇ ਇਹਨਾਂ ਰੈਲੀਆਂ ਦਾ ਹਿੱਸਾ ਨਹੀਂ ਬਣ ਰਹੇ। ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋਏਗਾ, ਉਹਦੇ ਬਾਰੇ ਹਲੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ। ਪਰ ਹਜੇ ਇਸ ਦੇ ਉੱਤੇ ਟਰੰਪ ਸਾਹਿਬ ਦਾ ਕੋਈ ਵੀ ਬਿਆਨ ਨਹੀਂ ਆਇਆ, ਜਦ ਕਿ ਉਹ ਹਰ ਇੱਕ ਛੋਟੀ ਜਿਹੀ ਛੋਟੀ ਚੀਜ਼ ਦੇ ਉੱਤੇ ਵੀ ਬਿਆਨ ਕਾਨਫਰੰਸ ਕਰਦੇ ਆ, ਪਰ ਇਹਨਾਂ ਰੈਲੀਆਂ ਦੇ ਉੱਤੇ ਹਜੇ ਤੱਕ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਖੁੱਲ੍ਹ ਕੇ ਕੀ ਹੋ ਰਿਹਾ, ਕੀ ਨਹੀਂ ਹੋਇਆ। ਬਾਕੀ ਦੇਖਦੇ ਆ ਕਿ ਹੁਣ ਸਖਤੀ ਘਟੇਗੀ ਜਾਂ ਨਹੀਂ। ਪਰ ਬਹੁਤ ਪੰਜਾਬੀਆਂ ਨੇ ਸੁੱਖਾਂ ਸੁੱਖੀਆਂ ਸੀ ਕਿ ਇਹ ਟਰੰਪ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਲੱਗੀਆਂ ਇਹਨਾਂ ਨੂੰ ਜਲਦੀ ਜਲਦੀ ਬੰਦ ਕੀਤਾ ਜਾਵੇ ਤੇ ਟਰੰਪ ਸਾਹਿਬ ਨੂੰ ਕੁਰਸੀ ਤੋਂ ਉਤਾਰਿਆ ਜਾਵੇ। ਮੇ ਬੀ ਉਹਨਾਂ ਦੀਆਂ ਅਰਦਾਸਾਂ ਨੇ ਕਿਤੇ ਨਾ ਕਿਤੇ ਕੰਮ ਕੀਤਾ, ਪਰ ਜੋ ਇਹ ਟਰੰਪ ਕਰ ਰਿਹਾ, ਆਪਣੀ ਕਿੜ ਕੱਢ ਰਿਹਾ ਲੋਕਾਂ ਨਾਲ, ਉਹ ਵੀ ਹੁਣ ਲੋਕਾਂ ਨੇ ਨਕਾਰਤਾ। ਲੋਕ ਇਸੀ ਲਈ ਸੜਕਾਂ ਦੇ ਉੱਤੇ ਉਤਰੇ ਆ ਇਹਦੇ ਵਿਰੁੱਧ। ਸੋ ਲੋਕਾਂ ਦੀਆਂ ਉਹਨਾਂ ਦੀਆਂ ਆਪਣੀਆਂ ਮਜਬੂਰੀਆਂ, ਜ਼ਰੂਰੀ ਨਹੀਂ ਕਿ ਉਹ ਲੋਕ ਤੁਹਾਡੀ ਹਮਦਰਦੀ ਲਈ ਸੜਕਾਂ ਤੇ ਆਇਆ, ਉਹਨਾਂ ਨੂੰ ਵੀ ਪ੍ਰੋਬਲਮਸ ਖੜੀ ਕੀਤੀ ਆ ਟਰੰਪ ਦੀਆਂ ਇਹਨਾਂ ਨੀਤੀਆਂ ਦੇ ਨਾਲ। ਸਰਕਾਰ ਸ਼ਟ ਡਾਊਨ ਹੋਈ ਹੈ, ਤੁਹਾਨੂੰ ਪਤਾ ਹੀ ਹੈ, ਮਹਿੰਗਾਈ ਵੱਧ ਰਹੀ ਹੈ ਦਿਨ ਪਰ ਦਿਨ, ਲੋਕਾਂ ਦੀਆਂ ਨੌਕਰੀਆਂ ਜਾ ਰਹੀਆਂ। ਸੋ ਲੋਕ ਆਪਣੀ ਪ੍ਰੋਬਲਮਸ ਦੇ ਲਈ ਖੜੇ ਹੋ ਰਹੇ ਆ ਔਰ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਕਿ ਇਹ ਇਕੱਠ, ਇਹ ਪ੍ਰੋਟੈਸਟ ਵੱਡੇ ਹੁੰਦੇ ਆ ਜਾਂ ਨਹੀਂ ਹੁੰਦੇ। ਬਾਕੀ ਜੋ ਵੀ ਤੁਸੀਂ ਇਸ ਦੇ ਬਾਰੇ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਤੁਹਾਡੀ ਕੋਈ ਵੀ ਰਾਏ ਹੋਈ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you. ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। Thank you.